ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵੀ ਤੁਹਾਡੇ ਲਈ ਲੈ ਕੇ ਆਏ ਹਾਂ ਅਰਜੀ, ਪੋਸਟ ਮਾਸਟਰ ਨੂੰ ਡਾਕੀਏ ਦੀ ਸ਼ਿਕਾਇਤ ਕਰਨ ਸੰਬੰਧੀ ਪੱਤਰ ਲਿਖੋ। ਤਾਂ ਸੱਤਵੀਂ ਜਮਾਤ ਵਾਲਿਆਂ ਲਈ ਹੈ, ਸਾਰੇ ਜਾਣੇ ਮਤਲਬ ਇਸ ਨੂੰ ਕਰ ਸਕਦੇ ਨੇ। ਤੁਹਾਡੇ ਲਈ ਅਪਲੋਡ ਕੀਤੀ ਗਈ ਹੈ। ਤਾਂ ਚਲੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਤਾਂ ਪਹਿਲਾ ਹੈ ਸੇਵਾ ਵਿਖੇ। ਸੇਵਾ ਵਿਖੇ ਪੋਸਟ ਮਾਸਟਰ ਸਾਹਿਬ ਜੀ, ਜਨਰਲ ਪੋਸਟ ਆਫਿਸ ਮੋਗਾ। ਵਿਸ਼ਾ ਕੀ ਹੈ? ਡਾਕੀਏ ਦੀ ਸ਼ਿਕਾਇਤ ਕਰਨ ਸੰਬੰਧੀ ਵਿਸ਼ਾ ਹੈ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਮੈਂ ਬਾਘਾ ਪੁਰਾਣਾ ਸ਼ਹਿਰ ਦੀ ਨਿਵਾਸੀ ਹਾਂ। ਮੈਂ ਆਪ ਜੀ ਦੇ ਧਿਆਨ ਵਿੱਚ ਰਾਮ ਲਾਲ ਡਾਕੀਏ ਦੀ ਲਾਪਰਵਾਹੀ ਨੂੰ ਲਿਆਉਣਾ ਚਾਹੁੰਦੀ ਹਾਂ। ਉਹ ਬਹੁਤ ਵਾਰ ਡਾਕ ਦੇ ਕੰਮ 'ਚ ਲਾਪਰਵਾਹੀ ਵਰਤਦਾ ਹੈ। ਮੈਂ ਉਸ ਨਾਲ ਇਸ ਸੰਬੰਧੀ ਕਈ ਵਾਰ ਗੱਲ ਕਰ ਚੁੱਕੀ ਹਾਂ, ਪਰ ਉਸਨੇ ਕਦੇ ਵੀ ਮੇਰੀ ਗੱਲ ਨੂੰ ਗੰਭੀਰਤਾ ਨਾਲ ਨਹੀਂ ਲਿਆ ਹੈ। ਉਸਦੇ ਸੁਭਾਅ ਤੋਂ ਸਾਰੇ ਮੁਹੱਲੇ ਦੇ ਵਾਸੀ ਭਲੀ ਭਾਂਤ ਜਾਣੂ ਹਨ। ਉਹ ਹਮੇਸ਼ਾ ਹੀ ਜੇਕਰ ਕੋਈ ਉਸਦੀ ਗਲਤੀ ਬਾਰੇ ਦੱਸਦਾ ਗੱਲ ਕਰਦਾ ਹੈ ਤਾਂ ਉਹ ਲੜਨ ਨੂੰ ਤਿਆਰ ਰਹਿੰਦਾ ਹੈ। ਇਸ ਕਰਕੇ ਮੈਂ ਮੁਹੱਲਾ ਨਿਵਾਸੀ ਨਾਲ ਗੱਲ ਕਰਕੇ ਉਸ ਵੱਲੋਂ ਕੀਤੀਆਂ ਜਾਂਦੀਆਂ ਗਲਤੀਆਂ ਨੂੰ ਆਪ ਜੀ ਨਾਲ ਸਾਂਝਾ ਕਰਨੀਆਂ ਚਾਹੁੰਦੀ ਹਾਂ। ਸਭ ਤੋਂ ਪਹਿਲਾਂ ਤਾਂ ਉਹ ਕਦੇ ਵੀ ਡਾਕ ਸਮੇਂ ਸਿਰ ਨਹੀਂ ਵੰਡਦਾ, ਜੇਕਰ ਵੰਡਦਾ ਹੈ ਤਾਂ ਕਈ ਦਿਨਾਂ ਦੀ ਇਕੱਠੀ ਵੰਡਦਾ ਹੈ। ਇਸ ਤੋਂ ਇਲਾਵਾ ਕਈ ਵਾਰ ਚਿੱਠੀ ਉੱਪਰ ਲਿਖਿਆ ਪਤਾ ਧਿਆਨ ਨਾਲ ਨਹੀਂ ਪੜ੍ਹਦਾ ਅਤੇ ਚਿੱਠੀ ਕਿਸੇ ਦੀ ਕਿਸੇ ਹੋਰ ਨੂੰ ਦੇ ਆਉਂਦਾ ਹੈ। ਇਸ ਤੋਂ ਇਲਾਵਾ ਸਾਰੇ ਮੁਹੱਲਾ ਨਿਵਾਸੀਆਂ ਨੂੰ ਬਹੁਤ ਸਾਰੀਆਂ ਤਕਲੀਫਾਂ ਹਨ। ਮੇਰੇ ਚਾਚਾ ਜੀ ਦੀ ਨੌਕਰੀ ਸੰਬੰਧੀ ਚਿੱਠੀ ਉਸਨੇ 2 ਦਿਨ ਪਹਿਲਾਂ ਆਪਣੇ ਕੋਲ ਹੀ ਰੱਖੀ। ਜਦੋਂ ਉਸਨੇ ਮੇਰੇ ਚਾਚਾ ਜੀ ਨੂੰ ਚਿੱਠੀ ਦਿੱਤੀ ਤਾਂ ਉਹਨਾਂ ਉਸਦੀ ਨੌਕਰੀ 'ਤੇ ਜਾਣ ਦੀ ਮਿਤੀ ਲੰਘ ਗਈ ਸੀ। ਉਹਨਾਂ ਨੇ ਇਸ ਸੰਬੰਧੀ ਨੌਕਰੀ ਵਾਲੀ ਜਗ੍ਹਾ ਤੋਂ ਪਤਾ ਕੀਤਾ ਤਾਂ ਉਸਨੂੰ ਨੌਕਰੀ ਤੋਂ ਜਵਾਬ ਮਿਲ ਗਿਆ। ਇਸ ਕਰਕੇ ਰਾਮ ਲਾਲ ਤੋਂ ਜਵਾਬ ਤਲਬੀ ਕੀਤਾ ਜਾਵੇ ਕਿ ਉਹ ਆਪਣੀ ਡਿਊਟੀ ਨੂੰ ਠੀਕ ਤਰ੍ਹਾਂ ਨਿਭਾਵੇ, ਤਾਂ ਕਿ ਕਿਸੇ ਦੀ ਕੋਈ ਵੀ ਸ਼ਿਕਾਇਤ ਨਾ ਰਹੇ। ਮੈਨੂੰ ਉਮੀਦ ਹੈ ਕਿ ਤੁਸੀਂ ਮੇਰੀ ਬੇਨਤੀ ਨੂੰ ਹਮਦਰਦੀ ਪੂਰਵਕ ਵਿਚਾਰ ਕਰਕੇ ਇਸ ਸਮੱਸਿਆ ਦਾ ਹੱਲ ਜ਼ਰੂਰ ਕਰੋਗੇ। ਤਾਂ ਨੀਚੇ ਤੁਸੀਂ ਲਿਖ ਦੇਣਾ ਹੈ, ਆਪ ਜੀ ਦਾ ਵਿਸ਼ਵਾਸ ਪਾਤਰ, ਨਾਮ ਅਨੀਤਾ ਕੌਰ, ਵਾਰਡ ਨੰਬਰ 10, ਮੁਗਲੂਪੱਤੀ, ਫੋਨ ਨੰਬਰ ਤੇ ਮਿਤੀ। ਤਾਂ ਵੀਡੀਓ ਪਸੰਦ ਆਈ ਹੈ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਅਗਲੀ ਵੀਡੀਓ ਵਿੱਚ।